ਇੰਨਾ ਖਰਚਾ ਕਰਨ ਤੋਂ ਬਾਅਦ ਜਦੋਂ ਐਨ ਐਂਡ ਤੇ ਫਲ ਮਿਲਣਾ ਸੀ, ਉਸ ਵੇਲੇ ਇਹਨਾਂ ਦਾ ਕਿੱਡਾ ਵੱਡਾ ਨੁਕਸਾਨ ਹੋ ਗਿਆ ਜੀ। ਤੇ ਅਸੀਂ ਵੀ ਇਹੀ ਸੋਚਿਆ, ਯਾਰ ਬੰਦਾ ਕੀ ਸੋਚਦਾ ਹੋਊ, ਬਾਰਾਂ ਪੰਦਰਾਂ ਲੱਖ ਥੱਲੇ ਆ ਗਿਆ ਬੰਦਾ। ਫਿਰ ਅਸੀਂ ਸੋਚਿਆ ਚਲੋ ਜਿੰਨੇ ਜੋਗੇ ਹੈਗੇ ਆ ਆਪਾਂ ਇਹਨਾਂ ਦੀ ਹੈਲਪ ਕਰਕੇ ਆਈਏ। ਸਾਡੇ ਮਿਲੀਅਨ ਦੇ ਵਿੱਚ ਫੋਲੋਅਰ ਹੈਗੇ ਆ, ਸਾਡੀ ਆਡੀਅੰਸ ਤੱਕ ਜਦੋਂ ਇਹ ਪਹੁੰਚੂਗੀ, ਐਨ ਆਰ ਆਈ ਵੀ ਵਿੱਚ ਹੈਗੇ ਆ, ਜਦੋਂ ਉਹਨਾਂ ਤੱਕ ਪਹੁੰਚੂਗੀ ਵੀਡੀਓ ਇਹ ਵਾਲੀ, ਤੇ ਜ਼ਰੂਰ ਉਹ ਇਹਨਾਂ ਦੀ ਹੈਲਪ ਹੋਰ ਕਰਨਗੇ, ਕਿਉਂਕਿ ਅਸੀਂ ਸਾਰਾ ਨੁਕਸਾਨ ਤਾਂ ਨਹੀਂ ਭਰ ਸਕਦੇ ਇਹਨਾਂ ਦਾ, ਪਰ ਇੰਨਾ ਕੁ ਹੈਗਾ ਕਿ ਇੱਕ ਛੋਟੀ ਛੋਟੀ ਹੈਲਪ ਦੇ ਨਾਲ।
ਪਹਿਲੀ ਮੇਰੀ ਆ ਪਹਿਲੀ ਹੈਲਪ ਬਾਈ ਨਰੂਲਾ ਸਾਹਿਬ ਨੇ ਕੀਤੀ ਹੈ ਜੀ।
ਠੀਕ ਹੈ, ਪਹਿਲੀ ਮਦਦ ਹੈ ਤੁਹਾਡੀ?
ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਪਹਿਲੀ ਪਹਿਲੀ ਮਦਦ ਆ ਜੀ।
ਜ਼ਮੀਨ ਸੀ ਤੁਹਾਡੇ ਕੋਲ
ਜ਼ਮੀਨ ਆਪਣੇ ਦੇ ਤੀਹ ਕਿੱਲੇ ਠੇਕੇ ਤੇ ਸੀ, ਆਪਦੀ ਜ਼ਮੀਨ ਹੈ ਨਹੀਂ ਬਿਲਕੁਲ।
ਆਪਣੀ? ਬਿਲਕੁਲ ਹੀ ਨਹੀਂ।
ਨਹੀਂ, ਜਮਾਂ ਨਹੀਂ ਬਿਲਕੁਲ। ਦੋ ਕਨਾਲਾਂ ਘਰ ਹੈ, ਉਹ ਵੀ ਨੋਰਮਲ ਹੈ।
ਲੋਕੀ ਕਹਿੰਦੇ ਵਿਖਾਵਾ ਕਰਦੇ ਆ, ਚੱਲ ਅਸੀਂ ਯਾਰ ਵਿਖਾਵਾ ਹੀ ਕਰਤਾ, ਸਾਡੇ ਵਾਲਾ ਵਿਖਾਵਾ ਉਹ ਵੀ ਕਰ ਜਾਣ ਅੱਗੇ, ਪੰਜਾਹ ਪੰਜਾਹ ਹਜ਼ਾਰ ਉਹ ਫੜਾ ਜਾਣ, ਪੰਜਾਹ ਕੁ ਜਾਣੇ ਵਿਖਾਵਾ ਕਰ ਜਾਣ, ਮੈਂ ਕਹਿੰਦਾ ਅੱਧਿਆਂ ਦੇ ਕਰਜ਼ੇ ਲੈ ਜਾਣੇ। ਹੁਣ ਇਹ ਸ਼ੁਰੂ ਕਰਤਾ ਸੀ, ਦੇਖੋ ਜੀ ਧਰਨਿਆਂ ਕਰਕੇ ਬਿਜ਼ਨਸ ਠੱਪ ਹੁੰਦੇ ਪਏ ਆ, ਅੱਜ ਇਹਨਾਂ ਦਾ ਬਿਜ਼ਨਸ ਗੋਲੀ ਹੋ ਗਿਆ। ਹੁਣ ਉਹ ਆਣ ਸਾਰੇ ਲੈ ਵੀ ਹੈਲਪ ਕਰਨ ਇਹਨਾਂ ਦੀ। ਫਿਰ
ਪਰ ਸਰਕਾਰ ਗੱਲਾਂ ਕਰਦੀ ਸੀ ਪਹਿਲਾਂ ਕਿ ਸਾਡੀ ਸਰਕਾਰ ਦੇ ਵਿੱਚ ਤੁਰੰਤ ਮੁਆਵਜ਼ਾ ਆਇਆ ਕਰੂਗਾ, ਉਹ ਤਾਂ ਇਹ ਵੀ ਗੱਲਾਂ ਕਰ।
ਤਾਂ ਗੱਲਾਂ ਜੀ ਗੱਲਾਂ, ਉਹ ਕਦੇ ਨਹੀਂ ਆਉਂਦਾ। ਅੱਜ ਦਾ ਕੀ ਹੈ, ਜਦੋਂ ਸਰਕਾਰ ਬਣੀ ਹੈ ਉਦੋਂ ਨਹੀਂ ਆ ਰਿਹਾ ਤੇ ਇਹ ਕਦੋਂ ਦੇ ਦੇਣਗੇ?
ਇਹਨਾਂ ਕੋਲੇ ਰਸਤਾ ਕੀ ਰਹਿ ਗਿਆ? ਫਿਰ ਫਾਹਾ ਲੈਂਦੇ ਆ ਜੀ, ਫਾਹਾ ਲੈਣਾ ਪੈਣਾ। ਹੁਣ ਇਹਨਾਂ ਦਾ ਕਸੂਰ ਕੀ ਹੈ, ਕਿਉਂ ਫਾਹਾ ਲੈਣ? ਪੰਜਾਬ ਵਾਲੇ ਕਿਉਂ ਨਹੀਂ ਨਾਲ ਖੜਦੇ ਫਿਰ ਆ ਕੇ? ਜੇ ਆਪਾਂ ਦੂਜੀਆਂ ਸਟੇਟਾਂ 'ਚ ਜਾ ਕੇ ਲੰਗਰ ਲਾ ਸਕਦੇ ਹਾਂ ਯਾਰ, ਕਿਤੇ ਜਾ ਕੇ ਆਪਾਂ ਲੰਗਰ ਛੱਡ ਕਿਤੇ ਘਰ ਪਾ ਤੇ ਕਿਤੇ ਕੁਛ ਕਰਤਾ, ਤੇ ਇਹਨਾਂ ਲਈ ਨਹੀਂ ਖੜਨਗੇ ਪੰਜਾਬੀ ਕਿਤੇ?
ਲੋਕ ਆਵਾਜ਼ ਟੀਵੀ ਨਾਲ ਜੁੜੇ ਹੋ ਤੁਸੀਂ, ਮੈਂ ਹਮਤਾਜ। ਪਿਛਲੇ ਦਿਨੀ ਕਿਸਾਨਾਂ ਦੀ ਫਸਲ ਦੇ ਉੱਤੇ ਕੁਦਰਤ ਨੇ ਰੱਜ ਕੇ ਕਹਿਰ ਢਾਇਆ। ਕਿਸਾਨ ਜਿਹੜੇ ਪੂਰੀ ਦੁਨੀਆ ਦਾ ਢਿੱਡ ਭਰਦੇ ਨੇ, ਉਹਨਾਂ ਦੇ ਕੋਲੇ ਖੁਦ ਕੋਲੇ ਖਾਣ ਨੂੰ ਦਾਣੇ ਨਹੀਂ ਬਚੇ। ਜਿਹੜੀ ਫਸਲ ਨੂੰ ਵੱਢਣ ਦੀਆਂ ਵਿਉਂਤਾਂ ਉਹ ਰਾਤ ਨੂੰ ਬਣਾ ਕੇ ਪਏ ਸੀ, ਪਰ ਜਦੋਂ ਸਵੇਰੇ ਉੱਠਦੇ ਆ ਤਾਂ ਕੀ ਵੇਂਹਦੇ ਆ ਕਿ ਗੜੇਮਾਰੀ ਹੋ ਜਾਂਦੀ ਹੈ, ਕਿਤੇ ਅੱਗ ਲੱਗ ਜਾਂਦੀ ਹੈ। ਪੂਰੇ ਪੰਜਾਬ ਭਰ ਦੇ ਵਿੱਚ ਜਿਹੜੀਆਂ ਫਸਲਾਂ ਦੇ ਉੱਤੇ ਇਸ ਵਾਰ ਕਾਫੀ ਕੁਦਰਤ ਦੀ ਕਰੋਪੀ ਰਹੀ ਆ। ਪਰ ਉਸ ਤੋਂ ਬਾਅਦ ਜਦੋਂ ਵੀਡੀਓ ਪੈਂਦੀਆਂ ਨੇ, ਲਗਾਤਾਰ ਕਿਸਾਨਾਂ ਦੀ ਕਵਰੇਜ ਕੀਤੀ ਜਾਂਦੀ ਹੈ, ਤਾਂ ਕੁਝ ਤਾਂ ਮਦਦ ਹੋ ਜਾਂਦੀ ਹੈ, ਪਰ ਬਹੁਤੇ ਅਜਿਹੇ ਕਿਸਾਨ ਨੇ ਜਿਨ੍ਹਾਂ ਦੀ ਮਦਦ ਹੋ ਨਹੀਂ ਪਾਉਂਦੀ, ਜਿਨ੍ਹਾਂ ਦਾ ਨੁਕਸਾਨ ਹੈ ਉਹ ਕਾਫੀ ਹੁੰਦਾ। ਅਕਸਰ ਆਪਾਂ ਦੇਖਦੇ ਹਾਂ ਕਿ ਜਿਹੜਾ ਠੇਕੇ ਤੇ ਲਈ ਜ਼ਮੀਨ ਹੁੰਦੀ ਹੈ, ਉਹਨਾਂ ਕਿਸਾਨਾਂ ਦੀ ਮਦਦ ਹੈ ਉਹ ਬਹੁਤ ਘੱਟ ਹੋਈ ਹੈ। ਪਰ ਅਸੀਂ ਇਸ ਵਕਤ ਪਹੁੰਚੇ ਹਾਂ ਪਿੰਡ ਔਲਖ। ਪਿੰਡ ਔਲਖ ਦੀ ਜਿਹੜੀ ਕਾਫੀ ਜ਼ਮੀਨ ਹੈ ਉਹ ਗੜੇਮਾਰੀ ਕਾਰਨ ਨੁਕਸਾਨੀ ਗਈ ਸੀ, ਤਾਂ ਉੱਥੇ ਅੱਜ ਪਹੁੰਚਿਆ ਨਰੂਲਾ ਪਰਿਵਾਰ ਸਾਰਾ ਮਦਦ ਕਰਨ ਲਈ ਪਹੁੰਚਿਆ। ਕਿਸਾਨ ਵੀ ਨਾਲ ਮੌਜੂਦ ਨੇ ਜਿਨ੍ਹਾਂ ਦੀਆਂ ਫਸਲਾਂ ਦਾ ਨੁਕਸਾਨ ਹੋਇਆ ਸੀਗਾ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਪਹਿਲਾਂ ਨਰੂਲਾ ਪਰਿਵਾਰ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਭ ਤੋਂ ਪਹਿਲਾਂ ਤਾਂ ਜੀ ਕਿਵੇਂ ਪਹੁੰਚਣਾ ਹੋਇਆ ਅੱਜ ਇੱਥੇ, ਕਿਸ ਬਾਬਤ ਆਏ ਹੋ ਜੀ?
ਅਸੀਂ ਵੀਰੇ ਵੀਡੀਓ ਦੇਖੀ ਸੀ ਵਾਇਰਲ ਹੋਈ, ਮੇਰੇ ਖਿਆਲ ਤੁਹਾਡੇ ਚੈਨਲ ਤੋਂ ਹੀ ਹੋਈ ਸੀਗੀ, ਤੇ ਫਿਰ ਲੱਗਿਆ ਸਾਨੂੰ ਕਿ ਸਾਨੂੰ ਜਾਣਾ ਚਾਹੀਦਾ ਭਰਾਵਾਂ ਦੀ ਹੈਲਪ ਦੇ ਲਈ, ਤਾਂ ਅਸੀਂ ਪਹੁੰਚ ਗਏ ਜੀ।
ਤਾਂ ਆ ਗਏ। ਕਿਵੇਂ ਦੇਖਦੇ ਹੋ ਜਿਹੜੀ ਮਤਲਬ ਜਿਵੇਂ ਮੈਂ ਗੱਲ ਗੱਲ ਕੀਤੀ ਕਿ ਕਿਸਾਨ ਜਿਹੜਾ ਪੂਰੀ ਦੁਨੀਆ ਦਾ ਢਿੱਡ ਭਰਦਾ, ਉਹ ਜਦੋਂ ਖੁਦ ਆਉਂਦਾ ਖੇਤ, ਉਹਦੇ ਖੁਦ ਲਈ ਨਹੀਂ ਦਾਣੇ ਬਚਦੇ, ਆਪਣੇ ਖਾਣ ਦਾ ਫਿਕਰ ਉਹਨੂੰ ਪੈ ਜਾਂਦਾ ਕਿ ਕਿਵੇਂ ਕੱਢੂਗਾ ਸਾਲ ਸਾਰਾ।
ਉਹੀ ਹੈ ਜੀ, ਇੰਨਾ ਖਰਚਾ ਕਰਨ ਤੋਂ ਬਾਅਦ ਜਦੋਂ ਐਨ ਐਂਡ 'ਤੇ ਫਲ ਮਿਲਣਾ ਸੀ, ਉਸ ਵੇਲੇ ਇਹਨਾਂ ਦਾ ਕਿੱਡਾ ਵੱਡਾ ਨੁਕਸਾਨ ਹੋ ਗਿਆ ਜੀ। ਅਤੇ ਅਸੀਂ ਵੀ ਇਹੀ ਸੋਚਿਆ, ਯਾਰ ਬੰਦਾ ਕੀ ਸੋਚਦਾ ਹੋਊ, ਬਾਰਾਂ ਪੰਦਰਾਂ ਲੱਖ ਥੱਲੇ ਆ ਗਿਆ ਬੰਦਾ। ਫਿਰ ਅਸੀਂ ਸੋਚਿਆ ਚਲੋ ਜਿੰਨੇ ਜੋਗੇ ਹੈਗੇ ਆ ਆਪਾਂ ਇਹਨਾਂ ਦੀ ਹੈਲਪ ਕਰਕੇ ਆਈਏ।
ਹੈਲਪ ਆਪਾਂ ਕਰ ਦਿੰਦੇ ਹਾਂ, ਅਕਸਰ ਲੋਕ ਕਰ ਦਿੰਦੇ, ਪਰ ਤੁਹਾਨੂੰ ਕਿਉਂ ਲੱਗਿਆ ਕਿ ਇੱਥੇ ਆਉਣਾ ਚਾਹੀਦਾ, ਇਹਨਾਂ ਦੇ ਕੋਲੇ ਆਉਣਾ ਚਾਹੀਦਾ, ਕੋਲੇ ਆ ਕੇ ਕਰਨੀ ਚਾਹੀਦੀ ਹੈ?
ਇੱਕ ਤਾਂ ਬਾਈ ਇੱਦਾਂ ਨਾ ਜਿਹੜਾ ਦੁੱਖ ਆ ਵੰਡਾਇਆ ਘੱਟ ਜਾਂਦਾ। ਹੁਣ ਅਸੀਂ ਆਏ ਹਾਂ, ਬਾਈ ਹੁਣਾਂ ਨੂੰ ਇੱਕ ਹੌਸਲਾ ਹੋਇਆ। ਇੱਕ ਅਸੀਂ ਇੱਕ ਵਲੋਗ ਸ਼ੂਟ ਕਰਦੇ ਹੁੰਦੇ ਹਾਂ ਆਪਦਾ, ਇਹ ਇਹ ਵਲੋਗ ਦੇ ਵਿੱਚ ਬਾਈ ਦਾ ਨੰਬਰ ਪਾਵਾਂਗੇ, ਕਿਉਂਕਿ ਅਸੀਂ ਨਰੂਲਾ ਫੈਮਿਲੀ ਕਦੀ ਵੀ ਆਪਦਾ ਨੰਬਰ ਨਹੀਂ ਦਿੰਦੀ, ਨਾ ਆਪਦਾ ਬੈਂਕ ਅਕਾਊਂਟ ਦਿੰਦੀ ਆ। ਅਸੀਂ ਸਿੱਧਾ ਇਹਨਾਂ ਦਾ ਰਾਬਤਾ ਕਾਇਮ ਕਰ ਦਾਂਗੇ। ਸਾਡੇ ਮਿਲੀਅਨ ਦੇ ਵਿੱਚ ਫੋਲੋਅਰ ਹੈਗੇ ਆ, ਸਾਡੀ ਆਡੀਅੰਸ ਤੱਕ ਜਦੋਂ ਇਹ ਪਹੁੰਚੂਗੀ, ਐਨ ਆਰ ਆਈ ਵੀ ਵਿੱਚ ਹੈਗੇ ਆ, ਜਦੋਂ ਉਹਨਾਂ ਤੱਕ ਪਹੁੰਚੂਗੀ ਵੀਡੀਓ ਇਹ ਵਾਲੀ, ਤੇ ਜ਼ਰੂਰ ਉਹ ਇਹਨਾਂ ਦੀ ਹੈਲਪ ਹੋਰ ਕਰਨਗੇ, ਕਿਉਂਕਿ ਅਸੀਂ ਸਾਰਾ ਨੁਕਸਾਨ ਤਾਂ ਨਹੀਂ ਭਰ ਸਕਦੇ ਇਹਨਾਂ ਦਾ, ਪਰ ਇੰਨਾ ਕੁ ਹੈਗਾ ਕਿ
ਜੀ।
ਹਾਂਜੀ, ਬਹੁਤ ਧੰਨਵਾਦ।
ਇੱਕ ਛੋਟੀ ਛੋਟੀ ਹੈਲਪ ਦੇ ਨਾਲ, ਜੇ ਮੰਨ ਲਓ ਇਹਨਾਂ ਨੂੰ ਪੰਜਾਹ ਪੰਜਾਹ ਹਜ਼ਾਰ ਹੀ ਦਿੱਤਾ, ਨਾਲ ਵੀਡੀਓ ਪਾਤੀ, ਵੀਡੀਓ ਪਾਉਣ ਤੋਂ ਬਾਅਦ ਜਿੱਥੇ ਜਿੱਥੇ ਇਹਨਾਂ ਦੀ ਇਹ ਵੀਡੀਓ ਪਹੁੰਚੂਗੀ, ਜੇ ਵੀਹ ਜਾਣਿਆਂ ਨੇ ਵੀ ਪੰਜਾਹ ਪੰਜਾਹ ਹਜ਼ਾਰ ਭੇਜਤਾ, ਇਹਨਾਂ ਦਾ ਨੁਕਸਾਨ ਪੂਰਾ ਹੋ।
ਹਾਂਜੀ ਹਾਂਜੀ।
ਹੂੰ ਬਾਪੂ ਜੀ, ਕਿੰਨਾ ਕੁ ਤੁਹਾਡਾ ਨੁਕਸਾਨ ਹੋਇਆ ਸੀਗਾ?
ਆਪਣਾ ਜੀ ਲਾ ਕੇ ਦਸ ਤੋਂ ਬਾਰਾਂ ਤੇਰਾਂ ਤੱਕ ਹੈ।
ਬਾਰਾਂ ਲੱਖ ਰੁਪਏ ਦਾ।
ਹਾਂਜੀ, ਯਾਨੀ ਦਸ ਤੋਂ ਬਾਰਾਂ ਦੇ ਵਿੱਚ।
ਹਾਂ, ਕਿੰਨੀ ਕਿੰਨੀ ਜ਼ਮੀਨ ਸੀ ਤੁਹਾਡੇ ਕੋਲ?
ਜ਼ਮੀਨ ਆਪਣੇ ਦੇ ਤੀਹ ਕਿੱਲੇ ਠੇਕੇ ਤੇ ਸੀ, ਆਪਦੀ ਜ਼ਮੀਨ ਹੈ ਨਹੀਂ ਬਿਲਕੁਲ।
ਆਪਣੀ ਬਿਲਕੁਲ ਹੀ ਨਹੀਂ।
ਨਹੀਂ, ਜਮਾਂ ਨਹੀਂ ਬਿਲਕੁਲ। ਦੋ ਕਨਾਲਾਂ ਘਰ ਹੈ, ਉਹ ਵੀ ਨੋਰਮਲ ਹੈ, ਯਾਨੀ ਕੋਈ ਕੋਠੀ ਨਹੀਂ, ਕੁਛ ਨਹੀਂ, ਬੱਤਿਆਂ ਤੇ ਹੀ ਹੈ।
ਠੀਕ ਹੈ। ਅੱਛਾ, ਕੀ ਕਿਵੇਂ ਪਤਾ ਲੱਗਦਾ ਕਿ ਤੁਹਾਡੀ ਜ਼ਮੀਨ ਹੈ ਜਿਹੜੀ ਉੱਥੇ ਗੜੇ ਪੈ ਗਏ? ਕਿਉਂਕਿ ਕੁਝ ਕੁ ਏਰੀਏ ਦੇ ਵਿੱਚ ਪਏ ਆ, ਬਾਕੀ ਏਰੀਏ ਦੇ ਵਿੱਚ ਕੁਝ ਹੋਇਆ ਨਹੀਂ ਤੁਹਾਨੂੰ। ਹਾਂ
ਪਤਾ ਹੀ ਐਂ ਲੱਗਦਾ ਘਰੇ ਥੋੜ੍ਹੇ ਘਰੇ ਬੈਠੇ ਸੀ ਅਸੀਂ ਤੇ ਪੋਤੇ ਆ ਮੇਰੇ, ਉਹਨਾਂ ਨਾਲ ਖੇਡੀ ਜਾਂਦੇ ਜੋ ਦਸ ਮਿੰਟ।
ਜੀ। ਹੂੰ
ਜਦੋਂ ਮੀਂਹ ਲੱਥਾ, ਉਹ ਜਵਾਕ ਤਾਂ ਫਿਰ ਉਹੋ ਜਿਹੇ ਹੁੰਦੇ, ਜਵਾਕਾਂ ਨੂੰ ਤਾਂ ਨਹੀਂ ਕੋਈ ਹੁੰਦੀ, ਉਹ ਤਾਂ ਗੜੇ ਚੱਕ ਚੱਕ ਕੇ ਖੇਡੀ ਜਾਂਦੇ ਸੀ।
ਜੀ। ਹਾਂ, ਉਹਨਾਂ ਨੂੰ ਤਾਂ ਚਾਅ ਚੜ ਗਿਆ ਹੋਣਾ ਇੱਕ ਵਾਰ ਹਨਾ ਕਿ ਗੜੇ ਪੈ ਗਏ।
ਜਦੋਂ ਦੇ ਹਾਂਜੀ ਹਾਂਜੀ, ਉਹ ਤਾਂ ਵਿੱਚ ਭੱਜੇ ਫਿਰਦੇ ਸੀ।
ਹੂੰ
ਆ ਵਾਹਿਗੁਰੂ ਵਾਹਿਗੁਰੂ ਕਰਿਆ, ਪਰ ਉੱਥੇ ਕੋਈ ਪਿੰਡ ਦਾ ਨੁਕਸਾਨ ਹੈ ਨਹੀਂ ਸੀ।
ਹੂੰ
ਦਸ ਕੁ ਮਿੰਟ ਬੈਠਾ, ਮੈਂ ਘਰ ਦੀ ਨੂੰ ਕਿਹਾ, ਮੈਂ ਕਿਹਾ ਮੈਂ ਜਾ ਕੇ ਆਉਣਾ ਖੇਤ, ਵੀ ਮੇਰਾ ਤਾਂ ਦਿਲ ਨਹੀਂ ਖੜਦਾ। ਉਹ ਆਂਹਦੀ ਠੀਕ ਆ, ਚੱਲ ਕੋਈ ਨਹੀਂ, ਤੂੰ ਹਜੇ ਖੜ ਜਾ। ਮੈਂ ਮੀਂਹ ਪਏ ਤੋਂ ਹੀ ਆਇਆ ਇੱਥੇ। ਆ ਬਾਈ ਗੋਗੇ ਹੋਣੀ ਹੈ, ਇਹ ਊਂ ਤਾਂ ਭਤੀਜੇ ਹੀ ਲੱਗਦੇ ਸਾਡੇ, ਤੇ ਇੱਕ ਮੈਂਬਰ ਹੈ ਸਾਡੇ, ਉਹ ਉਹਨਾਂ ਨੇ ਇਹਨਾਂ ਨੂੰ ਬਹੁਤ ਜ਼ਿਆਦਾ ਬਹਿਣੀ ਉੱਠਣੀ।
ਜੀ।
ਜਦੋਂ ਮੈਂ ਇੱਥੋਂ ਆਇਆ, ਉਹ ਮੰਡੀ 'ਚ ਕਣਕ ਤਲਾਈ ਜਾਂਦਾ ਸੀ। ਇਹ ਇਹ ਉਹ ਉੱਥੇ ਵੱਢਦੇ ਸੀ ਇੱਕ ਦਿਨ ਪਹਿਲਾਂ ਕਣਕ।
ਠੀਕ ਹੈ।
ਉਹਦੇ ਮੈਂ ਇੰਨੀ ਖੁਸ਼ੀ, ਮੈਂ ਕਿਹਾ ਵੀ ਆਪਣੀ ਵੀ ਨਹੀਂ ਨਿਕਲੂ, ਕੱਲ੍ਹ ਨੂੰ ਵੱਢਣੀ।
ਹੂੰ
ਤੇ ਚੱਲ ਉਸ ਤੋਂ ਜਦੋਂ ਆ ਕੇ ਘਰੋਂ ਆ ਕੇ ਤੇ ਮੈਂ ਇੱਥੇ ਜਾਂ ਗਾਂਹ ਨੂੰ ਤੁਰਿਆ ਹੌਲੀ ਹੌਲੀ ਮੋਟਰਸਾਈਕਲ ਤੇ।
ਜੀ।
ਜਦੋਂ ਬਸ ਇੱਥੇ ਆ ਕੇ ਵੇਖਿਆ, ਫਿਰ ਤਾਂ ਜਾਣੀ ਆਪਦਾ ਪੈਰਾਂ ਤੋਂ ਮਿੱਟੀ ਨਿਕਲ ਗਈ। ਫਿਰ ਇਕੱਲੇ ਫਿਰ ਇਹਨਾਂ ਨੂੰ ਗੋਗੇ ਹੋਣੇ ਇਹਨਾਂ ਨੂੰ ਫੋਨ ਕੀਤਾ, ਭਤੀਜੇ ਨੂੰ, ਉਹਨੇ ਇਹਨੂੰ ਕੀਤਾ, ਉਹਨੇ ਉਹਨਾਂ ਦਾ ਗਲਤ ਫੈਸਲਾ ਨਾ ਕੋਈ ਲੈ ਲਈ, ਅਸੀਂ ਪੰਜਾਂ ਮਿੰਟਾਂ ਤੇਰੇ ਕੋਲ ਆ ਜਾਂਦੇ।
ਠੀਕ ਹੈ, ਮਨ 'ਚ ਖਿਆਲ ਆਉਣ ਲੱਗ ਗਏ ਮਤਲਬ ਤੁਹਾਡੇ।
ਆ ਆਉਂਦੇ ਸੀ ਜੀ ਮਾੜੇ ਖਿਆਲ ਖਿਆਲ ਆਉਂਦੇ।
ਵੀਰੇ ਕੱਲਾ ਟਾਂਗਰ ਦੇਖ ਕੇ ਫਿਰ ਮਾੜੇ ਖਿਆਲ ਤਾਂ ਆਉਣੇ ਹੀ ਆ।
ਹਾਂ
ਕੱਲਾ ਟਾਂਗਰ ਹੀ ਰਹਿ ਗਿਆ, ਦਾਣਾ ਉੱਤੇ ਕੋਈ ਨਹੀਂ ਰਹਿ ਗਿਆ।
ਮੰਡੀ 'ਚ ਬੈਠੇ ਸੀ, ਉਸੇ ਟਾਈਮ ਮੋਟਰ ਮੋਟਰਸਾਈਕਲ ਚੱਕ ਕੇ ਭੱਜੇ ਵੀ ਤੂੰ, ਅਸੀਂ ਆ ਗਏ, ਹੌਸਲਾ ਰੱਖੀ ਵੀ ਤੂੰ ਗਲਤ ਵੀ ਕਦਮ ਨਾ ਚੱਕ ਲਈ ਕੋਈ।
ਹਾਂਜੀ,
ਅੱਛਾ, ਕਿਵੇਂ ਜਿਵੇਂ ਅਕਸਰ ਇਹਨਾਂ ਨੇ ਗੱਲ ਕੀਤੀ ਪਹਿਲਾਂ ਕਿ ਬੱਚਿਆਂ ਨੂੰ ਚਾਅ ਚੜ੍ਹ ਗਿਆ, ਅਕਸਰ ਹੁੰਦਾ ਕਿ ਸ਼ਹਿਰਾਂ ਵਿੱਚ ਜਦੋਂ ਕਹਿੰਦੇ ਆ ਕਿ ਗੜੇ ਪੈਂਦੇ ਆ ਜਾਂ ਮੀਂਹ ਆਉਂਦਾ, ਲੋਕ ਪਕੌੜੇ ਬਣਾ ਲੈਂਦੇ ਆ ਕਿ ਯਾਰ ਮੌਸਮ ਬਹੁਤ ਲੱਗਦਾ ਲੱਗਦਾ ਕਿ ਕਿਸਾਨਾਂ ਦੇ ਮਨ 'ਤੇ ਕੀ ਬੀਤਦੀ ਜਦੋਂ ਗੜੇ ਪੈਂਦੇ ਨੇ।
ਕਿਸਾਨਾਂ ਨੂੰ ਤਾਂ ਜਾਨ ਦੀ ਬਣੀ ਹੁੰਦੀ ਆ। ਛੇ ਮਹੀਨੇ ਦੀ ਐਨੀ ਰਾਖੀ ਕੀਤੀ ਫਸਲ, ਇੰਨੀ ਹੱਡ ਤੋੜਵੀਂ ਮਿਹਨਤ ਤੋਂ ਬਾਅਦ ਜਦੋਂ ਫਸਲ ਆਉਂਦੀ ਆ ਤੇ ਜਦੋਂ ਇਹੋ ਜਿਹਾ ਕੰਮ ਹੋ ਜੇ, ਸ਼ਹਿਰੀਆਂ ਨੂੰ ਹੁਣ ਨਹੀਂ ਪਤਾ ਬਾਈ ਇਹ ਚੀਜ਼ਾਂ। ਜਿਵੇਂ ਹੁਣ ਮੈਨੂੰ ਵੀ ਨਹੀਂ ਪਤਾ, ਸਹੀ ਦੱਸਾਂ, ਜਿਵੇਂ ਜਿਵੇਂ ਵੱਡੇ ਹੁੰਨੇ ਪਏ ਆ ਅਕਲ ਆਉਂਦੀ ਵੀ ਅੱਛਾ ਇਹਦੇ ਨਾਲ ਆਹ ਚੀਜ਼ ਹੁੰਦੀ, ਇਹਦੇ ਨਾਲ ਆਹ। ਮੇਰੇ ਬੱਚਿਆਂ ਨੂੰ ਨਹੀਂ ਹਜੇ ਪਤਾ ਹੋਣਾ, ਸੈਮ ਨੂੰ ਨਹੀਂ ਪਤਾ ਹੋਣਾ, ਬਟ ਜਦੋਂ ਇਹਨਾਂ ਨੇ ਦੱਸਿਆ ਵੀ ਗੜਿਆਂ ਨਾਲ ਜਮਾਂ ਹੀ ਡੈਡ ਹੀ ਹੋ ਜਾਂਦਾ ਕੰਮ। ਕਣਕ ਹੀ ਸਾਰੀ ਮੇਰੇ ਖਿਆਲ ਤਿੰਨ ਟਰਾਲੀਆਂ ਨਿਕਲੀ, ਚਾਰ ਟਰਾਲੀਆਂ, ਬਾਰਾਂ ਲੱਖ ਰੁਪਏ ਦਾ ਨੁਕਸਾਨ ਸਿੱਧਾ ਹੀ।
ਚਾਰ ਟਰਾਲੀਆਂ ਨਿਕਲੀਆਂ ਵੀਹਾਂ ਕਿੱਲਿਆਂ ਤੇ ਲਾ ਲਓ ਕੋਈ ਛੇ ਸੌ ਮਣਾ ਹੋ ਜੂਗੀ, ਡੇਢ ਕੁ ਸੌ ਟਰਾਲੀ 'ਚ ਪੈਂਦੀ ਹੁੰਦੀ।
ਕਿੱਲੇ ਦੇ ਵਿੱਚੋਂ ਜੀ ਊਂ ਸੱਠ ਸੱਠ ਮਣ ਨਿਕਲਦੀ ਆ, ਹੁਣ ਸਾਡੀ ਪੰਦਰਾਂ ਪੰਦਰਾਂ ਮਣ ਕਣਕ ਨਿਕਲਦੀ ਆ, ਪੰਦਰਾਂ ਸੋਲਾਂ
ਪੰਦਰਾਂ ਕੋਈ ਸੋਲਾਂ ਕੋਈ ਵੀਹ ਜਾਣੀ ਬਸ।
ਉਹੀ
ਪੰਦਰਾਂ ਸੋਲਾਂ ਬਸ
ਹਾਂਜੀ
ਅੱਸੀ ਪਰਸੈਂਟ ਦਾ ਨੁਕਸਾਨ ਹੋ ਗਿਆ,
ਇਹ ਆ ਰਹੀ।
ਹਾਂਜੀ ਹਾਂਜੀ
ਅੱਸੀ ਪਰਸੈਂਟ। ਹੁਣ ਜਿਹੜੇ ਬੰਦੇ ਦੀ ਜ਼ਮੀਨ ਆਪਦੀ ਨਹੀਂ ਹੈਗੀ, ਜੀ ਤੋਂ ਮਾਮਲੇ ਤੇ ਲਈ ਉਹਨੂੰ ਦੇਣੇ ਹੀ ਪੈਣੇ ਆ ਪੈਸੇ।
ਉਹਨੂੰ ਤਾਂ ਦੇਣੇ ਪੈਣੇ ਜੀ।
ਫਿਰ ਇਹਨਾਂ
ਉਹ ਤਾਂ ਪਹਿਲਾਂ ਹੀ ਦਿੱਤੇ ਇਹਨਾਂ ਨੇ।
ਅਸੀਂ ਤਾਂ ਇੱਦੋਂ ਪਹਿਲਾਂ ਤਾਂ ਲੈ ਲਏ ਜਿਹੜੇ ਆਪਣੇ ਹੁਣ ਜਾਇਜ਼।
ਕੋਲੇ ਇਹਨਾਂ ਕੋਲੇ ਰਸਤਾ ਕੀ ਰਹਿ ਗਿਆ? ਫਿਰ ਫਾਹਾ ਲੈਂਦੇ ਆ ਜੀ, ਫਾਹਾ ਲੈਣਾ ਪੈਣਾ। ਹੁਣ ਇਹਨਾਂ ਦਾ ਕਸੂਰ ਕੀ ਹੈ, ਕਿਉਂ ਫਾਹਾ ਲੈਣ? ਪੰਜਾਬ ਵਾਲੇ ਕਿਉਂ ਨਹੀਂ ਨਾਲ ਖੜਦੇ ਫਿਰ ਆ ਕੇ? ਜੇ ਆਪਾਂ ਦੂਜੀਆਂ ਸਟੇਟਾਂ 'ਚ ਜਾ ਕੇ ਲੰਗਰ ਲਾ ਸਕਦੇ ਹਾਂ ਯਾਰ, ਕਿਤੇ ਜਾ ਕੇ ਆਪਾਂ ਲੰਗਰ ਛੱਡ ਕਿਤੇ ਘਰ ਪਾ ਤੇ ਕਿਤੇ ਕੁਛ ਕਰਤਾ, ਤੇ ਇਹਨਾਂ ਲਈ ਨਹੀਂ ਖੜਨਗੇ ਪੰਜਾਬੀ ਕਿਤੇ? ਪੰਜਾਬੀਆਂ ਨੂੰ ਬਸ ਪਤਾ ਲੱਗਣਾ ਚਾਹੀਦਾ ਕਿੱਥੇ ਕੀ ਹੋਇਆ। ਪੰਜਾਬੀ ਬਹੁਤ ਵੱਡੇ ਦਿਲ ਵਾਲੇ ਆ, ਸਾਰੇ ਇਹਨਾਂ ਦੀ ਹੈਲਪ ਕਰਨਗੇ। ਤੁਸੀਂ ਹੁਣ ਤੁਸੀਂ ਦੇਖੋ, ਤੁਸੀਂ ਆਏ, ਮੀਡੀਆ ਆਇਆ, ਤੁਹਾਡੀ ਵੀਡੀਓ ਵਾਇਰਲ ਹੋਈ, ਮੇਰੇ ਖਿਆਲ ਅੱਧਾ ਅੱਧਾ ਕੁ ਤਾਂ ਨੁਕਸਾਨ ਤੁਹਾਡਾ ਕਵਰ ਹੋ ਗਿਆ, ਤਿੰਨ ਚਾਰ ਲੱਖ ਰੁਪਏ ਤੱਕ ਆ ਗਿਆ।
ਹੋ ਹਾਂ, ਚਾਰ ਲੱਖ ਤੱਕ ਹੋ ਗਿਆ ਉਹ।
ਹੁਣ ਦੇਖੋ ਭਾਜੀ, ਇਹ ਵੀ ਕਿੱਡੀ ਵੱਡੀ ਗੱਲ ਆ ਕਿ ਚਾਰ ਲੱਖ ਰੁਪਏ ਤੱਕ ਕਵਰ ਹੋ ਗਿਆ, ਰਹਿ ਗਿਆ ਅੱਠ ਲੱਖ, ਉਹ ਵੀ ਕੋਈ ਨਹੀਂ, ਪੰਜਾਬੀ ਕਰ ਦੇਣਗੇ ਬਾਈ। ਇਹਨਾਂ ਦਾ ਨੰਬਰ ਥੱਲੇ ਤੁਸੀਂ ਲਾਇਓ, ਪੰਜਾਬੀਆਂ ਦੇ ਬਹੁਤ ਵੱਡੇ ਦਿਲ ਆ ਬਾਈ।
ਹੂੰ ਜਿਵੇਂ ਤੁਸੀਂ ਗੱਲ ਕੀਤੀ ਕਿ ਖੁਦਕੁਸ਼ੀ ਦੇ ਮਨ ਦੇ ਵਿੱਚ ਫੇਰ ਹੀ ਖਿਆਲ ਆਉਂਦੇ ਆ, ਪਰ ਅਕਸਰ ਕਈ ਲੋਕ ਅਜਿਹੇ ਵੀ ਨੇ ਜਿਹੜੇ ਸ਼ਰਾਰਤੀ ਆਪਾਂ ਕਹਿ ਸਕਦੇ ਹਾਂ ਨਾ, ਉਹ ਕਹਿੰਦੇ ਆ ਕਿ ਪਹਿਲਾਂ ਮਹਿੰਗੇ ਸ਼ੌਂਕ ਪਾ ਲੈਂਦੇ ਆ ਕਿਸਾਨ, ਬੁਲਟ ਦੇ ਪਟਾਕੇ, ਟਰੈਕਟਰ, ਉਹਨਾਂ ਨੂੰ ਉਹ ਕੁਛ ਤਾਂ ਦਿਖਦਾ, ਪਰ ਲੱਗਦਾ ਨਹੀਂ ਕਿ ਆਹ ਕੁਝ ਵੀ ਦੇਖਣਾ ਚਾਹੀਦਾ ਜਿਹੜਾ ਨੁਕਸਾਨ ਝੱਲਦੇ ਨੇ।
ਬਾਈ ਮੰਨ ਲਓ ਸੌ ਪਰਸੈਂਟ ਦੇ ਵਿੱਚੋਂ ਪੰਜ ਕੁ ਪਰਸੈਂਟ ਹੀ ਆ ਪਟਾਕੇ ਪਾਉਣ ਵਾਲੇ। ਹੁਣ ਇੱਕ ਪਿੰਡ ਦੇ ਵਿੱਚ ਸੌ ਟਰੈਕਟਰ ਹੁੰਦਾ, ਸੌਆਂ ਦੇ ਵਿੱਚੋਂ ਦੋਵਾਂ ਤਿੰਨਾਂ ਤੇ ਸਪੀਕਰ ਲੱਗੇ ਹੋਣਗੇ। ਉਹ ਵੀ ਯਾਰ ਅਗਲੇ ਦਾ ਸਰਦਾ ਦੇਖ, ਕਈਆਂ ਦੇ ਬਾਹਰ ਕੈਨੇਡਾ ਗਏ ਵੇ ਆ, ਜੇ ਲਾਲੇ ਸ਼ੌਂਕ ਹੁਣ ਨਹੀਂ ਪੂਰੇ ਕੀਤੇ ਕਦੋਂ ਕਰਨਗੇ? ਤੇ ਹੁਣ ਆਹ ਬਾਈ ਦਾ ਘਰ ਦੇਖ ਲਓ ਤੁਸੀਂ, ਛੋਟਾ ਜਿਹਾ ਘਰ ਆ, ਸਿੰਪਲ ਘਰ ਆ। ਸਾਰੇ ਕਿਸਾਨਾਂ ਨੂੰ ਇੱਕ ਸਾਰ ਨਾ ਨਾ ਲਓ, ਕੋਈ ਹੈਗਾ ਤਕੜਾ ਚਲੋ ਕੋਈ ਕਰ ਸਕਦਾ, ਪਰ ਇਹੇ ਜਿਹੇ ਬਾਈ ਵੀ ਬਹੁਤ ਹੈਗੇ ਆ। ਸੱਤਰ ਪਰਸੈਂਟ ਤਾਂ ਮੇਰੇ ਹਿਸਾਬ ਨਾਲ ਕਿਸਾਨ ਜਿਹੜੇ ਹੈਗੇ ਆ, ਸੱਤਰ ਪਰਸੈਂਟ ਤਾਂ ਹੈਂਡ ਟੂ ਮਾਊਥ ਆ, ਕਮਾ ਲਿਆ ਖਾ ਲਿਆ।
ਹੈਗੇ ਆ ਜੀ, ਹੈਗੇ ਜੀ, ਹੈਗੇ।
ਉਹ ਇਹਨਾਂ ਨੂੰ ਦਿਖਦਾ ਉਹੀ ਪੱਚੀ ਤੀਹ ਪਰਸੈਂਟ ਜਾਂ ਵੀਹ ਪਰਸੈਂਟ ਜਿਹੜੇ ਉਹ ਸਪੀਕਰ ਉੱਚੀ ਆਵਾਜ਼ ਕਰਕੇ ਗੇੜੇ ਕੱਢ ਲਏ, ਉਹਨਾਂ ਨੂੰ ਦਿਖਦਾ ਹੀ ਉਹ ਆ। ਇਹਨਾਂ ਨੂੰ ਵੀ ਦੇਖੋ ਹੁਣ ਆ ਕੇ
ਮਤਲਬ ਜਿਵੇਂ ਤੁਸੀਂ ਗੱਲ ਕੀਤੀ ਕਿ ਇਹਨਾਂ ਨੂੰ ਦੇਖਣਾ ਚਾਹੀਦਾ, ਅਕਸਰ ਆਪਾਂ ਗੱਲ ਕਰਦੇ ਹਾਂ ਕਿ ਜਿਵੇਂ ਕਿਸਾਨ ਧਰਨੇ ਲਾਉਂਦੇ ਆ, ਤੁਸੀਂ ਧਰਨਿਆਂ ਦੇ ਵਿੱਚ ਵੀ ਅਕਸਰ ਜਾਂਦੇ ਰਹਿੰਦੇ ਹੋ, ਤਾਂ ਉੱਥੇ ਹੁਣ ਪੰਜਾਬ ਦੇ ਵਿੱਚ ਕੀ ਚੱਲ ਰਿਹਾ ਕਿ ਕਿਸਾਨਾਂ ਨੂੰ ਤੇ ਖਾਸ ਕਰਕੇ ਸ਼ਹਿਰੀਆਂ ਨੂੰ ਇਹ ਦਿਖਾਇਆ ਜਾ ਰਿਹਾ ਕਿ ਇੱਕ ਦੂਜੇ ਦੇ ਦੁਸ਼ਮਣ ਪੇਸ਼ ਕੀਤੇ ਜਾ ਰਹੇ ਕਿ ਇਹ ਲੋਕਾਂ ਨੂੰ ਤੰਗ ਕਰਦੇ ਆ, ਧਰਨੇ ਲਾ ਕੇ ਲੋਕ ਤੰਗ ਹੁੰਦੇ ਆ। ਕੀ ਲੱਗਦਾ ਵੀ ਹੁਣ ਜਿਹੜਾ ਨੁਕਸਾਨ ਹੁੰਦਾ ਉੱਥੇ ਵੀ ਆ ਕੇ ਖੜ੍ਹਨਾ ਚਾਹੀਦਾ, ਉਹਨਾਂ ਨੂੰ ਦੇਖਣਾ ਚਾਹੀਦਾ ਕਿ ਤੰਗ ਕਿਉਂ ਕਰਦੇ ਨੇ, ਕਿਉਂ ਧਰਨੇ ਲਾਉਂਦੇ ਨੇ?
ਬਾਈ। ਇਹ ਹੈਗੀ ਪਾੜ ਪਾਉਣ ਵਾਲਾ ਕੰਮ। ਪੰਜਾਬ ਦੇ ਵਿੱਚ ਸ਼ੁਰੂ ਤੋਂ ਕੀ ਚੱਲਦਾ ਪਿਆ, ਕਦੀ ਹਿੰਦੂ ਸਿੱਖ ਲੜਾ ਦਿਓ, ਕਦੀ ਕਿਸੇ ਨੂੰ ਲੜਾ ਦਿਓ, ਕਦੀ ਕਿਸੇ ਨੂੰ ਲੜਾ ਦਿਓ। ਹੁਣ ਇਹ ਸ਼ੁਰੂ ਕਰਤਾ ਸੀ, ਦੇਖੋ ਜੀ ਧਰਨਿਆਂ ਕਰਕੇ ਬਿਜ਼ਨਸ ਠੱਪ ਹੁੰਦੇ ਪਏ ਆ। ਅੱਜ ਇਹਨਾਂ ਦਾ ਬਿਜ਼ਨਸ ਗੁੱਲ ਹੀ ਹੋ ਗਿਆ। ਹੁਣ ਉਹ ਆਉਣ ਸਾਰੇ ਲੈ ਵੀ ਹੈਲਪ ਕਰਨ ਇਹਨਾਂ ਦੀ। ਫਿਰ ਹੁਣ ਕਿਸੇ ਨੇ ਉੱਠਣਾ ਨਹੀਂ, ਜਾਂ ਤਾਂ ਉੱਠਣ ਸਾਰੇ, ਤੁਹਾਡੀ ਵੀਡੀਓ ਦੇਖਣ, ਤੁਸੀਂ ਨੁਕਸਾਨ ਦਿਖਾਇਆ ਹੀ ਹੈ, ਕਿੱਡਾ ਵੱਡਾ ਨੁਕਸਾਨ ਆ। ਇਹ ਤਾਂ ਬਾਈ ਦਾ ਆਪਾਂ ਦੇਖ ਲਿਆ ਬਾਰਾਂ ਲੱਖ ਦਾ, ਅੱਗਾਂ ਅੱਗ ਲੱਗੀ,
ਹਾਂਜੀ ਹਾਂਜੀ, ਜਮਾਂ ਕਣਕ ਹੀ ਨਹੀਂ ਰਹੀ ਜੀ।
ਹਾਂਜੀ ਹਾਂਜੀ।
ਕਰੋੜਾਂ, ਪੂਰੇ ਪੰਜਾਬ 'ਚ ਅਰਬਾਂ ਦਾ ਨੁਕਸਾਨ ਹੋਇਆ। ਹੁਣ ਪੰਜਾਬੀ ਨੂੰ ਨਾਲ ਖੜਨਾ ਵੀ ਚਾਹੀਦਾ ਫਿਰ।
ਜਿਵੇਂ ਤੁਸੀਂ ਕਿਹਾ ਕਿ ਪਾੜ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਵੇਂ ਲੱਗਦਾ ਕਿ ਕਿਸਾਨਾਂ ਦੇ ਬਗੈਰ ਕੋਈ ਵਪਾਰ ਹੈਗਾ ਜਾਂ ਬਿਜ਼ਨਸ ਚੱਲ ਸਕਦਾ, ਕਿਸਾਨਾਂ ਦੇ ਬਗੈਰ ਚੱਲ ਸਕਦਾ ਕੋਈ?
ਜਿੱਦਣ ਕਿਸਾਨੀ ਖਤਮ ਹੋ ਗਈ, ਉੱਦਣ ਸਮਝ ਲਓ ਪੰਜਾਬ ਛੱਡੋ, ਪੂਰੀ ਦੁਨੀਆ ਖਤਮ। ਜੇ ਇਹ ਦਾਣੇ ਉਗਾਉਂਦੇ ਆ ਨਾ, ਉਹਦੇ ਤੋਂ ਹੀ ਸਾਰਾ ਕੁਝ ਚੱਲਦਾ ਪਿਆ, ਫਸਲਾਂ ਤੋਂ ਹੀ ਸਾਰਾ ਚੱਕਰ ਚੱਲਦਾ ਪਿਆ। ਫਸਲ ਹੀ ਨਹੀਂ ਆਊਗੀ। ਅੱਗੇ ਵੀ ਮੈਂ ਦੱਸਿਆ ਸੀ, ਉਹ ਦੀਵਾਲੀ ਮਾੜੀ ਜਾਂਦੀ ਹੈ ਜਦੋਂ ਕਿਸਾਨ ਦੀ ਫਸਲ ਮੰਡੀ 'ਚ ਨਾ ਜਾਵੇ। ਦੀਵਾਲੀ ਤੋਂ ਪਹਿਲਾਂ ਜੇ ਇਹਨਾਂ ਦੀ ਫਸਲ ਵਿਕ ਗਈ ਤਾਂ ਸ਼ਹਿਰੀਏ ਪੂਰੇ ਐਨ ਪਟਾਕੇ ਵੀ ਪੂਰੇ ਵਿਕਦੇ, ਮਠਿਆਈਆਂ ਵੀ ਪੂਰੀਆਂ ਵਿਕਦੀਆਂ। ਜਦੋਂ ਇਹਨਾਂ ਦੀ ਜੇਬ 'ਚ ਨਹੀਂ ਹੁੰਦਾ, ਫਿਰ ਸ਼ਹਿਰੀਏ ਵੀ ਠੱਪ ਹੋ ਜਾਂਦੇ ਆ। ਇਹਨਾਂ ਦਾ ਕੰਮ ਚੱਲੂ ਤਾਂ ਸ਼ਹਿਰੀਆਂ ਦਾ ਕੰਮ ਚੱਲਣਾ, ਨਹੀਂ ਕੰਮ ਨਹੀਂ ਚੱਲਣਾ।
ਬਾਪੂ ਜੀ, ਕਿੰਨੇ ਕੁ ਲੋਕ ਤੁਹਾਡੇ ਕੋਲੇ ਆਏ ਨੇ ਹੋਰ ਮਦਦ ਕਰਨ ਤੁਹਾਡੀ ਇੱਥੇ?
ਜੀ ਜਿਵੇਂ ਇੱਕ ਆਪਣੇ ਆਏ ਸੀਗੇ ਆ ਹਰਿਆਣੇ ਤੋਂ ਜੀ, ਬਾਈ ਹੁਣ ਘਰੇ ਹੀ ਆਏ ਆ, ਜ- ਉਹਨਾਂ ਦੀ ਰਿਸ਼ਤੇਦਾਰੀ ਜਲੰਧਰ ਹੈ, ਇੱਧਰ ਢੁੱਡੀ ਹੈ, ਉਹ ਵੀ ਆਏ ਸੀ ਪਰਸੋਂ ਵਿਚਾਰੇ।
ਜੀ, ਠੀਕ ਹੈ, ਹੂੰ। ਅੱਛਾ, ਐਂ ਤਾਂ ਆ ਰਿਹਾ ਕੋਈ ਸਰਕਾਰੀ ਨੁਮਾਇੰਦਾ, ਕੋਈ ਅਧਿਕਾਰੀ, ਕੋਈ ਪਟਵਾਰੀ ਆਇਆ ਇੱਥੇ ਗਰਦੌਰੀ ਕਰਨ?
ਨਹੀਂ, ਪਟਵਾਰੀ ਗਰਦੌਰੀ ਨਹੀਂ ਅਜੇ ਕਰੀ, ਵੇਖ ਕੇ ਕਿਰਾਂ ਉੱਠ ਗਿਆ ਹਜੇ ਤਾਂ ਲਿਖ।
ਅੱਛਾ, ਵੇਖ ਕੇ ਉੱਠ ਗਏ।
ਹਾਂਜੀ, ਪਰਸੋਂ ਗੜੇ ਪੈ ਨੂੰ ਸਮਝ ਲਾ
ਕਿੰਨੇ ਦਿਨ ਹੋ ਗਏ ਇੱਥੇ ਗੜੇਮਾਰੀ ਹੋਈ ਨੂੰ?
ਅਠਾਰਾਂ ਤਰੀਕ ਦੀ ਜੀ।
ਅਠਾਰਾਂ ਤਰੀਕ ਨੂੰ ਪਏ।
ਅਠਾਰਾਂ ਤਰੀਕ ਦੇ ਆਏ ਤੇ ਅੱਜ ਹੋ ਗਈ ਆ ਤੇਈ ਤਰੀਕ ਹੋ ਗਈ, ਪੰਜ ਦਿਨ ਦਾ ਸਮਾਂ ਹੋ ਗਿਆ।
ਹਾਂ ਹਾਂ ਤੇ ਹਾਂਜੀ ਹਾਂਜੀ।
ਪਰ ਸਰਕਾਰ ਗੱਲਾਂ ਕਰਦੀ ਸੀ ਪਹਿਲਾਂ ਕਿ ਸਾਡੀ ਸਰਕਾਰ ਦੇ ਵਿੱਚ ਤੁਰੰਤ ਮੁਆਵਜ਼ਾ ਆਇਆ ਕਰੂਗਾ, ਉਹ ਤਾਂ ਇਹ ਵੀ ਗੱਲਾਂ ਕਰ
ਉਹ ਤਾਂ ਗੱਲਾਂ ਜੀ ਗੱਲਾਂ, ਉਹ ਕਦੇ ਨਹੀਂ ਆਉਂਦਾ।
ਹੂੰ
ਅੱਜ ਦਾ ਕੀ ਹੈ, ਜਦੋਂ ਸਰਕਾਰ ਬਣੀ ਆ ਉਦੋਂ ਨਹੀਂ ਆ ਰਿਹਾ ਤੇ ਇਹ ਕਦੋਂ ਦੇ ਦੇਣਗੇ?
ਆਇਆ ਨਹੀਂ। ਹਾਂ, ਇਹ ਇਹ ਕਿਵੇਂ ਦੇਖਦੇ ਹੋ ਜੀ, ਮਤਲਬ ਲੋਕ ਖੁਦ ਆ ਰਹੇ ਆ ਮਦਦ ਕਰਨ, ਪਰ ਜਿਹੜੀ ਸਰਕਾਰ ਆਪਾਂ ਚੁਣਦੇ ਆ ਕਿ ਕਿਸਾਨਾਂ ਦੇ ਨਾਲ ਖੜੂਗੀ ਹਨਾ, ਉਹਨਾਂ ਦਾ ਕਹਿੰਦੇ ਆ ਕਿ ਦੇਖਣ ਨਹੀਂ ਆਇਆ ਇੱਥੇ।
ਤੇ ਜੇ
ਇਹ ਤਾਂ ਜੀ ਦੇਖੋ ਹੁਣ ਸਰਕਾਰ ਨੂੰ ਚਾਹੀਦਾ, ਪਹਿਲਾਂ ਵਾਅਦੇ ਬਹੁਤ ਕਰਦੇ ਆ, ਜਾਂ ਤਾਂ ਉਹਨਾਂ ਨੂੰ ਨਿਭਾਉਣ ਵੀ ਜਾਂ ਵਾਅਦੇ ਕਰਨ ਹੀ ਨਾ। ਉਹਨਾਂ ਨੂੰ ਖੁਦ ਚਾਹੀਦਾ ਜੀ ਵੀ ਦੇਖਣ ਆ ਕੇ ਵੀ ਕਿਹੜੇ ਬੰਦੇ ਦਾ ਕਿੰਨਾ ਨੁਕਸਾਨ ਹੋਇਆ। ਜ਼ਿਆਦਾ ਨਾ ਸੀ ਤੁਸੀਂ ਵੀਹ ਪਰਸੈਂਟ ਹੀ ਦੇ ਦਿਓ, ਜੇ ਦਸ ਲੱਖ ਦਾ ਨੁਕਸਾਨ ਹੈ, ਦੋ ਤਿੰਨ ਲੱਖ ਭਰਪਾਈ ਤਾਂ ਕਰ ਦਿਓ ਇਹਨਾਂ ਦੀ।
ਇਹ ਇਹ ਜੀ ਜੇ ਆਪਣੀਆਂ ਸਰਕਾਰਾਂ ਇਵੇਂ ਦੀਆਂ ਵੇਖੋ, ਆਪਾਂ ਹੁਣ ਤੁਹਾਨੂੰ ਬੋਲਦੇ ਹਾਂ ਵੀ ਦਸ ਬਾਰਾਂ ਲੱਖ ਦਾ ਨੁਕਸਾਨ, ਦੋ ਹੀ ਦੇਣ, ਕੁਛ ਕੁਛ ਪੱਲੇ ਤਾਂ ਪਾਉਣ, ਪੱਲੇ ਨਹੀਂ ਨਾ ਪਾਉਂਦੇ।
ਹੂੰ ਕੋਈ ਹੌਸਲਾ ਹੌਸਲਾ ਹੀ ਦੇਣ ਕੋਈ।
ਹਾਂ ਜੀ, ਕੁਛ ਜਾਣੀ ਜੇ ਪੰਜ ਪੰਜ ਵੀ ਕਿੱਲੇ ਦਾ ਦੇ- ਪੰਜ ਪੰਜ ਵੀ ਦੇਵੇ ਸਰਕਾਰ ਤਾਂ ਵੀ ਡੇਢ ਲੱਖ ਹੁੰਦਾ।
ਹਾਂ, ਕਿਉਂਕਿ ਪਰਿਵਾਰ ਦਾ ਗੁਜ਼ਾਰਾ, ਪਰਿਵਾਰ ਦਾ ਗੁਜ਼ਾਰਾ ਬਾਪੂ ਜੀ ਫਿਰ ਜਿਵੇਂ ਜਦੋਂ ਇੱਕ ਵਾਰ ਗੜੇਮਾਰੀ ਹੋ ਗਈ, ਕੀ ਮਨ ਚ ਆਇਆ ਕਿ ਹੁਣ ਸਾਲ ਕਿਵੇਂ ਕੱਢਾਂਗੇ, ਕਿਉਂਕਿ ਅਪ੍ਰੈਲ ਦਾ ਮਹੀਨਾ, ਬੱਚਿਆਂ ਦੀ ਐਡਮਿਸ਼ਨਾਂ ਨੇ, ਹੋਰ ਖਰਚਾ ਸਾਰਾ ਸਾਲ ਦੁਬਾਰੇ ਸ਼ੁਰੂ ਹੁੰਦਾ।
ਜਿਹਨੇ ਕਰਿਆ ਸੀ ਉਸੇ ਤੇ ਛੱਡ ਦੇ ਜੀ ਡੋਰੀ ਵੀ ਪ੍ਰਮਾਤਮਾ ਤੂੰ ਹੀ ਕਰਨਾ ਜਿਹੜਾ ਕਰਨਾ, ਜਿਹੜਾ ਪਹਿਲਾਂ ਵੀ ਕਰਤਾ ਤੇ ਗਾਂਹ ਵੀ ਉਹਨੇ ਹੀ ਕਿਸੇ 'ਚ ਵਸਣਾ। ਹੁਣ ਬਾਈ ਹੁਣੀ ਇੰਨੀ ਵਾਟੋਂ ਆਏ ਹੈ,
ਇਹਨਾਂ 'ਚ ਵੀ ਤਾਂ ਵਸੇ ਹੀ ਆ ਨਾ ਜੀ, ਇਹਨਾਂ 'ਚ ਅੱਜ ਰੱਬ ਹੀ ਵਸਿਆ ਨਾ।
ਇਹਨਾਂ 'ਚ ਵਸੇ ਆ ਜਾਂ ਕਰਜ਼ਾ ਚੱਕਾਂਗੇ, ਇਹ ਵਸ ਕੇ ਅੱਜ ਰੱਬ ਵਸ ਕੇ ਸਾਨੂੰ ਆ ਜੋ ਸਾਡੀ ਹੈਲਪ ਕੀਤੀ ਆ,
ਪ੍ਰਮਾਤਮਾ ਹੀ ਵਸਦਾ ਹੈ, ਬੰਦੇ 'ਚ ਵੀ ਆ ਕੇ।
ਹੂੰ
ਠੀਕ ਹੈ। ਪਹਿਲੀ ਮੇਰੀ ਆ ਪਹਿਲੀ ਹੈਲਪ ਬਾਈ ਨਰੂਲਾ ਸਾਹਿਬ ਨੇ ਕੀਤੀ ਹੈ ਜੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ।
ਠੀਕ ਹੈ, ਪਹਿਲੀ ਮਦਦ ਹੈ ਤੁਹਾਡੀ।
ਪਹਿਲੀ ਪਹਿਲੀ ਮਦਦ ਆ ਜੀ, ਮੇਰੇ ਕੋਲ ਕੋਈ ਅੱਜ ਤੋਂ ਪਹਿਲਾਂ ਕੋਈ ਮਦਦ ਨਹੀਂ
ਇਹ ਮੁੰਡਾ ਕੋਟਸੂਗੇ ਤੋਂ ਹੈ, ਇਹਦੇ ਕੋਲ ਵੀ ਜ਼ਮੀਨ ਘਰ ਦੀ ਹੈ ਨਹੀਂ, ਸਾਰੀ ਠੇਕੇ ਤੇ।
ਤੁਹਾਡਾ ਨੁਕਸਾਨ ਕਿੰਨਾ ਵੀਰੇ ਟੋਟਲ?
ਆਈ। ਮੇਰਾ ਵੀਰੇ ਅੱਠ ਲੱਖ ਦਾ ਨੁਕਸਾਨ ਹੈ ਜੀ।
ਅੱਠ ਲੱਖ ਦਾ ਵੀਰੇ।
ਹਾਂਜੀ,
ਆਪਾਂ ਕੋਸ਼ਿਸ਼ ਕਰਦੇ ਹਾਂ ਵੀਰੇ ਘੱਟੋ ਘੱਟ ਵੀ ਤੁਹਾਡਾ ਤਿੰਨ ਲੱਖ ਢਾਈ ਲੱਖ ਤੱਕ ਆਪਾਂ ਕਵਰ ਕਰਾਈਏ। ਆਪਣੇ ਯਾਰ ਦੋਸਤ ਹੈਗੇ ਆ, ਤੁਹਾਡਾ ਅਸੀਂ ਨੰਬਰ ਥੱਲੇ ਮੈਂਸ਼ਨ ਕਰ ਦਾਂਗੇ, ਤੁਹਾਡੀ ਪਿੰਡ ਦਾ ਨਾਂ, ਉਹ ਤੁਹਾਨੂੰ ਜ਼ਰੂਰ ਮਿਲਣਗੇ ਆ ਕੇ, ਤੁਹਾਡਾ ਬੈਂਕ ਅਕਾਊਂਟ ਲਾਵਾਂਗੇ, ਤੁਹਾਡੀ ਜ਼ਰੂਰ ਆਪਾਂ ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ ਹੈਲਪ ਹੋ ਜੇ ਤੁਹਾਡੀ।
ਧੰਨਵਾਦ
ਇੱਕ ਇੱਕ ਮਿੰਟ ਜੀ।
ਇੱਕ ਆਪਣਾ ਫੋਨ ਨੰਬਰ ਬੋਲਿਓ ਵੀਰੇ, ਫੋਨ
ਅਸੀਂ
ਹਾਂਜੀ, ਮੇਰਾ ਨੰਬਰ ਅਠਾਨਵੇਂ ਸੱਤ ਸੌ ਇਕਾਹਠ ਬਵੰਜਾ ਡਬਲ ਜ਼ੀਰੋ ਸੱਤ।
ਨੰਬਰ
ਜੀ।
ਹਾਂਜੀ, ਪਿੰਡ ਕੋਟ ਸੁਖੀਆ ਮੇਰਾ ਪਿੰਡ,
ਪਿੰਡ ਕੋਟ ਸੁਖੀਆ।
ਨਾਮ ਤੁਹਾਡਾ?
ਸ- ਨਾਮ ਸਤਪਾਲ ਸਿੰਘ, ਅਠਾਨਵੇਂ ਸੱਤ ਸੌ ਇਕਾਹਠ ਬਵੰਜਾ ਡਬਲ ਜ਼ੀਰੋ ਸੱਤ।
ਦੁਬਾਰਾ ਫੇਰ ਬੋਲ ਦਿਓ।
ਠੀਕ ਹੈ। ਤੁਹਾਡਾ ਬਾਪੂ ਜੀ, ਤੁਹਾਡਾ ਹੀ ਬੋਲ
ਆਪਣਾ ਸਤਾਨਵੇਂ ਸੱਤ ਸੌ ਇਕਾਨਵੇਂ ਪਝੱਤਰ ਨੌ ਸੌ ਪੱਚੀ।
ਜੀ। ਹੂੰ ਪਝੱਤਰ ਨੌ ਸੌ ਪੱਚੀ।
ਹਾਂਜੀ
ਇੱਕ ਬਾਈ ਕੋਸ਼ਿਸ਼ ਕਰਨੀ ਆ, ਜਦੋਂ ਤੁਹਾਡੇ ਪੈਸੇ ਪੂਰੇ ਹੋ ਗਏ, ਤੁਹਾਡੇ ਕੋਲ ਜੇ ਹੋਰ ਫਾਲਤੂ ਆਉਣ ਲੱਗ ਗਏ, ਰੱਬ ਨੂੰ ਹਾਜ਼ਰ ਨਾਜ਼ਰ ਜਾਣ ਕੇ ਉਹ ਤੁਸੀਂ ਆਪਦੇ ਹੋਰ ਭਰਾ ਦੀ ਜਿਹਦੀ ਹਾਂ ਜਿਹਦਾ ਨੁਕਸਾਨ
ਹਾਂਜੀ ਹਾਂਜੀ ਹਾਂਜੀ। ਹਾਂ ਭਰਾ ਜੀ ਦਾ ਨੁਕਸਾਨ ਹੋਇਆ ਜੀ
ਮੇਰੇ ਨਾਲ ਦਿਆਂ ਦੇ ਹੋਰ ਹੋਏ ਆ ਜੀ ਨੁਕਸਾਨ,
ਉਹਦੀ ਹੈਲਪ ਕਰ। ਹਾਂ, ਤੁਸੀਂ ਉਹਨਾਂ ਦੀ
ਹਾਂਜੀ
ਅਸੀਂ ਜ਼ਰੂਰ ਤੁਹਾਨੂੰ ਸੱਦ ਕੇ ਹੀ ਉਹਨਾਂ ਨੂੰ ਅ, ਕਰਾਂਗੇ ਜੀ।
ਫਿਰ ਕਰ ਨਹੀਂ, ਸਾਨੂੰ ਸੱਦਣ ਦੀ ਲੋੜ ਨਹੀਂ, ਪ੍ਰਮਾਤਮਾ ਨੂੰ ਗਵਾਹ ਬਣਾ ਕੇ
ਨਹੀਂ, ਜ਼ਰੂਰ ਤੁਹਾਨੂੰ ਸੱਦਾਂਗੇ
ਹਾਂਜੀ ਹਾਂਜੀ।
ਜਿਹੜਾ ਜੇ ਵੱਧ ਆ ਗਏ ਤਾਂ ਚੱਲ ਉਹਨੂੰ ਦੇ ਦਿਓ ਥੋੜੇ।
ਕਿਉਂਕਿ
ਨਹੀਂ ਆਏ ਤਾਂ ਜੀ ਆਪਾਂ ਜੀ ਸੋਚ ਕੇ ਬੰਦ ਆਪਣਾ ਦੱਸਦਾ।
ਸਭ ਤੋਂ ਸਭ ਤੋਂ ਵੱਧ ਤਾਂ ਬਾਈ ਜੀ ਸਾਨੂੰ ਇਹ ਖੁਸ਼ੀ ਹੋਈ ਹੈ ਵੀ ਮਦਦਾਂ ਬਹੁਤ ਦੇ ਦਿੰਦੇ ਲੋਕ, ਪਰ ਦਿਲ ਦਰਿਆ ਲੋਕ ਅੱਜ ਮਿਲੇ ਆ ਸਾਨੂੰ।
ਠੀਕ ਹੈ
ਅਸੀਂ ਮੈਂ ਵੀ ਭਾਵੁਕ ਹੁੰਨਾ, ਮੈਂ ਪੰਡਤਾਂ ਦਾ ਮੁੰਡਾ, ਸਾਰਾ ਖੇਤੀਬਾੜੀ ਦਾ ਕੰਮ ਆਪਣਾ, ਸਾਰੇ ਯਾਰ ਮਿੱਤਰ ਹੈ। ਸਾਨੂੰ ਇੰਨਾ ਦਾ ਹੌਸਲਾ ਹੋ ਗਿਆ ਨਾ ਵੀ ਕਿਸੇ ਨੂੰ ਤਾਂ ਸਾਡਾ ਫਿਕਰ ਹੈਗਾ ਯਾਰ ਬੈਠੇ ਨੂੰ। ਅਸੀਂ ਵਾਹਣਾਂ 'ਚ ਰੁਲਦੇ ਹਾਂ, ਕੋਈ ਸ਼ੌਂਕ ਨਹੀਂ ਪੂਰਾ ਕਰਦੇ।
ਬਾਈ ਨਰੂਲਾ ਫੈਮਿਲੀ ਹਮੇਸ਼ਾ ਨਾਲ।
ਸਾਡੇ ਪਰਿਵਾਰ ਨੂੰ ਸਾਡੀ ਧੀ ਆਈ ਹੈ, ਸਾਡਾ ਪੁੱਤ ਆਇਆ, ਬਾਈ ਆਇਆ, ਸਾਨੂੰ ਇਹ ਤਾਂ ਫਿਕਰ ਹੈ ਨਾ, ਭਾਵੇਂ ਅਰਬਾਂ ਪਤੀ ਹੈ, ਪਰ ਯਾਰ ਫਿਕਰ ਤਾਂ ਸਾਡਾ ਵੀ ਹੈਗਾ ਨਾ ਕਿਸੇ ਨੂੰ। ਸਾਨੂੰ ਮੱਛਰ ਦਾ ਨਹੀਂ, ਸਾਨੂੰ ਗਰਮੀ ਦਾ ਨਹੀਂ, ਸਾਨੂੰ ਸਰਦੀ ਨਹੀਂ।
ਸਾਡੇ
ਪੋਹ ਮਾਘ ਦੀਆਂ ਰਾਤਾਂ 'ਚ ਜਦੋਂ ਦੋ ਦੋ ਰਜਾਈਆਂ ਦੀ ਲੋੜ ਪੈਂਦੀ ਹੈ, ਉਦੋਂ ਬਾਬੇ ਹੁਣੀ ਵੱਟਾਂ ਤੇ ਪਾਣੀ ਲਾਉਂਦੇ ਆ। ਉਦੋਂ ਅਸੀਂ ਖੇਤ ਬੈਠ ਕੇ ਕਿਆਰੇ ਮੋੜਦੇ ਆ। ਸਾਉਣ ਭਾਦੋਂ 'ਚ ਸਾਉਣ ਭਾਦੋਂ 'ਚ ਜਦੋਂ ਲੋਕ ਬਰਸਾਤ 'ਚ ਨਹਾਉਂਦੇ ਆ, ਸ਼ਿਮਲੇ ਜਾ ਕੇ ਕੁੱਲੂ ਮਨਾਲੀ ਆਪਦੀਆਂ ਖੁਸ਼ੀਆਂ ਮਨਾਉਂਦੇ ਆ, ਅਸੀਂ ਆਪਦੀਆਂ ਵੱਟਾਂ ਬੰਨ੍ਹਦੇ ਆ।
ਨਹੀਂ ਨਹੀਂ ਉਹਨੂੰ ਕਹਿ ਦੇ
ਬਿਲਕੁਲ।
ਸਾਨੂੰ ਦੁੱਖ ਇਹ ਹੁੰਦਾ, ਲੋਕ ਕਹਿੰਦੇ ਧਰਨੇ ਲਾਉਂਦੇ ਆ, ਧਰਨਿਆਂ ਤੇ ਅਸੀਂ ਮੰਗਦੇ ਕੀ ਆ? ਅਸੀਂ ਮੰਗਦੇ ਆ ਐਮ ਐਸ ਪੀ, ਸਾਨੂੰ ਸਾਡੀ ਫਸਲ ਦਾ ਮੁੱਲ ਦੇ ਦਿਓ, ਜੇ ਮਰਦੀ ਹੈ ਤਾਂ ਉਹਦਾ ਸਾਨੂੰ ਅਧਿਕਾਰ ਦੇ ਦਿਓ।
ਅੱਛਾ, ਇੱਥੇ ਇੱਥੇ ਇੱਕ ਇਹ ਵੀ ਹੈ, ਜੇਕਰ ਕਿਸੇ ਦਾ ਬਿਜ਼ਨਸ ਹੁੰਦਾ ਜਾਂ ਆਪਾਂ ਕੋਈ ਵੀ ਮੰਨ ਲਓ ਆਪਾਂ ਫੋਨ ਲੈਂਦੇ ਆ, ਛੋਟੀ ਜਿਹੀ ਚੀਜ਼ ਆ, ਉਹਦਾ ਬੀਮਾ ਹੁੰਦਾ, ਪਰ ਕਿਸਾਨ ਜਿਹੜਾ ਕਰੋੜਾਂ ਰੁਪਈਆ ਕੁਦਰਤ ਦੇ ਆਸਰੇ ਛੱਡਣ ਦਾ, ਲੱਗਦਾ ਨਹੀਂ ਕਿ ਇਹਨਾਂ ਦਾ ਬੀਮਾ ਹੋਣਾ ਚਾਹੀਦਾ ਸਰਕਾਰ ਦੇ ਵੱਲੋਂ?
ਬਾਈ ਬਹੁਤ ਜ਼ਰੂਰੀ ਆ। ਇਹ ਧਰਨੇ ਲਾਉਂਦੇ ਕਿਉਂ ਆ? ਇੱਥੋਂ ਹੀ ਤਾਂ ਸਮਝ ਸਮਝ ਲਵੇ ਨਾ ਬੰਦੇ, ਧਰਨੇ ਲਾਉਂਦੇ ਇਸੇ ਇਸੇ ਦੁੱਖੋਂ ਤਾਂ ਇਹ ਧਰਨੇ ਲਾਉਂਦੇ ਆ। ਕੋਈ ਸਰਕਾਰ ਤਾਂ ਆਵੇ ਜਿਹੜੇ ਇਹਨਾਂ ਦੀ ਬਾਂਹ ਫੜੇ, ਹਾਂ ਵੀ ਚਲੋ ਅਸੀਂ ਤੁਹਾਡੇ ਨਾਲ ਆ। ਪਹਿਲਾਂ ਵਾਅਦੇ ਕੁਝ ਹੋਰ ਕਰਨੇ ਆ, ਮੁੜ ਕੇ ਕੁਝ ਹੋਰ।
ਵੋਟਾਂ ਵੇਲੇ ਜੀ ਹੋਰ ਹੈ।
ਸਰਕਾਰ ਤੇ ਕਹਿੰਦੀ ਸੀ ਕਿ ਜੇਕਰ ਕਿਸੇ ਦੀ ਮੁਰਗੀ ਮਰਦੀ ਹੈ, ਬੱਕਰੀ ਮਰਦੀ ਹੈ, ਉਹਦਾ ਮੁਆਵਜ਼ਾ ਵੀ ਅਸੀਂ ਦਿਆ ਕਰਾਂਗੇ, ਪਰ ਇੱਥੇ ਤੇ ਸਾਰਾ ਕੁਝ ਤਬਾਹ ਹੋ ਗਿਆ।
ਬਈ ਦੱਸੇ ਜਾਨਾ ਬਾਈ।
ਬਣਾਉਣ ਤੋਂ ਪਹਿਲਾਂ ਸਾਰੇ ਹੀ ਕਹਿੰਦੇ ਆ ਜੀ।
ਕੁਛ ਨਹੀਂ ਦਿੰਦੀ ਵੀਰੇ, ਜਮਾਂ ਹੀ ਇਕੱਲੀਆਂ ਗੱਲਾਂ ਹੀ ਆ।
ਹੁਣ ਜੀ ਆਪਣੇ ਪੰਜਾਬ 'ਚ ਹੈ, ਪੰਜਾਬ 'ਚ ਮੈਂ ਪ੍ਰਮਾਤਮਾ ਤੋਂ ਡਰ ਕੇ ਕਹਿੰਦਾ, ਕੱਲੀ ਅੰਮ੍ਰਿਤਸਰ ਕਮੇਟੀ ਖੜ ਜੇ ਅੱਜ, ਲੋੜ ਹੀ ਨਹੀਂ। ਕਿੱਥੇ ਗਏ ਆ? ਨਿੱਤ ਦਾ ਕਰੋੜ ਰੁਪਈਆ ਚੜਦਾ ਉੱਥੇ, ਕਿਹਦਾ? ਉਹ ਕੁਦਰਤ ਨੇ ਦਿੱਤਾ ਨਾ, ਅੱਜ ਕੁਦਰਤ ਵਸੀ ਹੈ, ਇਸ ਪਰਿਵਾਰ 'ਚ ਵਸ ਗਈ, ਉਹਨਾਂ 'ਚ ਵੀ ਵਸ ਸਕਦੀ।
ਜਿਵੇਂ ਗੱਲ ਤਾਂ ਇਹਨਾਂ ਨੇ ਚਲੋ ਹੋਰ ਕੀਤੀ, ਜੇ ਆਪਾਂ ਵੈਸੇ ਕਰੀਏ ਕਿ ਧਾਰਮਿਕ ਸਥਾਨਾਂ ਦੇ ਉੱਤੇ ਆਪਣੇ ਕਰੋੜਾਂ ਰੁਪਈਆ ਲਾਇਆ ਜਾਂਦਾ ਹਰ ਰੋਜ਼, ਹਨਾ? ਲੱਗਦਾ ਨਹੀਂ ਕਿਸਾਨਾਂ ਦੇ ਨਾਲ ਇਹਨਾਂ ਨਾਲ ਖੜਨਾ ਚਾਹੀਦਾ, ਪੂਰੇ ਦੇਸ਼ ਦਾ ਢਿੱਡ ਭਰਦੇ ਨੇ ਜਿਹੜੇ?
ਦੇਖੋ ਜੀ, ਧਾਰਮਿਕ ਸਥਾਨਾਂ ਤੇ ਲਾਣਾ ਵੀ ਕੋਈ ਗਲਤ ਨਹੀਂ, ਉਹ ਵੀ ਕਰੋੜਾਂ ਲੋਕਾਂ ਦਾ ਢਿੱਡ ਭਰਦੇ ਆ, ਪਰ ਉਹਦੇ ਨਾਲ ਨਾਲ ਥੋੜ੍ਹਾ ਜਿਹਾ ਇਹਨਾਂ ਲਈ ਵੀ ਦੇਖੋ, ਥੋੜ੍ਹਾ ਜਿਹਾ ਇਹਨਾਂ ਲਈ ਵੀ ਝਾਤ ਮਾਰੋ। ਉਹ ਸੰਸਥਾਵਾਂ ਨੂੰ ਵੀ ਚਾਹੀਦਾ ਵੀ ਅੱਜ ਇਹਨਾਂ ਦੇ ਨਾਲ ਖੜ੍ਹ ਜਾਣ, ਉਹ ਸੰਸਥਾ ਖੜ੍ਹ ਜੇ ਨਾਲ ਇਹਨਾਂ ਦੇ, ਜਾਂ ਫਿਰ ਲੋਕਾਂ ਨੂੰ ਚਾਹੀਦਾ ਵੀ ਕੁਛ ਦਸਵੰਧ ਉੱਧਰ ਤੇ ਕੁਛ ਇੱਧਰ।
ਬਿਲਕੁਲ। ਤੇ ਤੁਹਾਨੂੰ ਬਈ ਕਿਉਂ ਲੱਗਿਆ ਕਿ ਨਾਲ ਜਾਣਾ ਚਾਹੀਦਾ, ਕਿ ਤੁਹਾਡਾ ਮਨ ਸੀਗਾ ਨਾਲ ਆਉਣ ਦਾ?
ਅਸੀਂ ਤਾਂ ਚੱਲੇ ਸੀਗੇ ਉੱਥੇ, ਤੁਹਾਨੂੰ ਦੱਸਿਆ ਇਵੈਂਟ 'ਤੇ ਚੱਲੇ ਸੀਗੇ ਅਤੇ ਹਾਂ, ਅਤੇ ਪਾਪਾ ਦੇ ਕੋਲ ਇੱਕ ਵੀਡੀਓ ਆਈ, ਕਹਿੰਦੇ ਇੱਦਾਂ ਇੱਦਾਂ ਕਰਕੇ ਕਿ ਇੱਕ ਹੈਲਪ ਕਰਨ ਜਾਣਾ ਵਾ।
ਅੱਛਾ, ਈਵੈਂਟ
ਮੈਨੂੰ ਇਹ ਹੁੰਦਾ ਬਾਈ ਬੱਚਿਆਂ ਨੂੰ ਨਾਲ ਲੈ ਕੇ ਜਾਵਾਂ, ਇਹਨਾਂ ਨੂੰ ਥੋੜ੍ਹਾ ਪੰਜਾਬ ਬਾਰੇ ਪਤਾ, ਹਾਂ ਇਹਨਾਂ ਨੂੰ ਪੰਜਾਬ ਬਾਰੇ ਪਤਾ ਲੱਗੇ।
ਦਿਖਾਇਆ ਜਾਵੇ
ਇਹਨਾਂ ਨੂੰ ਤਾਂ ਹੀ ਲੈ ਕੇ ਆਉਣਾ ਨਾ, ਕੱਲ੍ਹ ਨੂੰ ਜ਼ਿੰਦਗੀ 'ਚ ਮੈਂ ਨਾ ਰਵਾਂ,
ਜੀ,
ਮੇਰੇ ਕਦਮਾਂ 'ਤੇ ਤਾਂ ਚੱਲਣ ਇਹ।
ਪਿਰਤ ਪਾ ਰਹੇ ਹੋ ਇਹੀ ਕੁਝ ਚੱਲੇ ਅੱਗੇ।
ਹਾਂ, ਫਿਰ ਇਹਨਾਂ ਨੂੰ ਨਾ ਫੋਲੋ ਕਰਨ ਵਾਲੇ ਲੱਖਾਂ ਲੋਕ ਆ, ਮਿਲੀਅਨਸ ਦੇ ਵਿੱਚ ਇਹਨਾਂ ਨੂੰ ਫੋਲੋ ਕਰਦੇ ਆ। ਫਿਰ ਉਹ ਦੇਖਣਗੇ ਯਾਰ ਇਹ ਇਕੱਲੀਆਂ ਵੀਡੀਓ ਹੀ ਨਹੀਂ ਬਣਾਉਂਦੇਗੇ ਇਹ।
ਅੱਛਾ, ਇੱਥੇ ਇੱਕ ਇੱਕ ਮੇਰੇ ਵਿੱਚੋਂ ਸਵਾਲ ਆ, ਜਿਵੇਂ ਆਪਾਂ ਦੇਖਦੇ ਹਾਂ ਕਿ ਜਿਹੜੇ ਇਨਫਲੂਐਂਸਰ ਨੇ ਉਹ ਐਡਾਂ ਬਹੁਤ ਕਰਦੇ ਨੇ ਉੱਦਾਂ ਦੀਆਂ, ਮਤਲਬ ਯੂਥ ਨੂੰ ਅਕਸਰ ਕਹਿੰਦੇ ਆ ਕਿ ਜਿਹੜਾ ਸੋਸ਼ਲ ਮੀਡੀਆ ਗਲਤ ਪਾਸੇ ਲਾ ਰਿਹਾ, ਮਤਲਬ ਇਹ ਵੀ ਇੱਕ ਤੁਹਾਡਾ ਉਹ ਹੈ ਯਤਨ ਹੈ ਕਿ ਚੰਗੇ ਪਾਸੇ ਲਾਇਆ ਜਾਵੇ ਯੂਥ ਨੂੰ ਵੀ।
ਹਾਂ, ਵੈਸੇ ਤਾਂ ਵੀਰੇ ਅਸੀਂ Song promotion ਕਰਦੇ ਹਾਂ।
ਨਹੀਂ ਤੁਹਾਡਾ ਨਹੀਂ, ਮੈਂ ਵੈਸੇ ਹੋਰਾਂ ਦੀ ਗੱਲ ਕਰ ਰਿਹਾ।
ਹਾਂ ਚਲੋ, ਚਾਹੀਦਾ ਇੱਦਾਂ ਹੀ ਆ ਵੀ ਇਹੋ ਜਿਹੇ ਮੌਕੇ ਵੀ ਜਿੰਨੇ ਵੀ ਇਨਫਲੂਐਂਸਰ ਆ, ਇਹੋ ਜਿਹੇ ਮੌਕੇ ਇਹਨਾਂ ਦੇ ਨਾਲ ਖੜਨ ਆ ਕੇ ਵੀਡੀਓਜ਼ ਪਾਉਣ। ਅਸੀਂ ਕਹਿੰਦੇ ਹਾਂ, ਲੋਕੀ ਕਹਿੰਦੇ ਵਿਖਾਵਾ ਕਰਦੇ ਆ, ਚੱਲ ਅਸੀਂ ਯਾਰ ਵਿਖਾਵਾ ਹੀ ਕਰਤਾ, ਸਾਡੇ ਵਾਲਾ ਵਿਖਾਵਾ ਉਹ ਵੀ ਕਰ ਜਾਣ ਆ ਕੇ, ਪੰਜਾਹ ਪੰਜਾਹ ਹਜ਼ਾਰ ਉਹ ਫੜਾ ਜਾਣ, ਪੰਜਾਹ ਕੁ ਜਾਣੇ ਵਿਖਾਵਾ ਕਰ ਜਾਣ, ਮੈਂ ਕਹਿੰਦਾ ਅੱਧਿਆਂ ਦੇ ਕਰਜ਼ੇ ਲੈ ਜਾਣੇ।
ਉਹ ਕਰ ਲੈਣ। ਹੂੰ ਲੱਗਦਾ ਬਈ ਤੁਹਾਨੂੰ, ਕਿਉਂਕਿ ਇਹੀ ਲੋਕ ਨੇ ਪਿੰਡਾਂ ਵਿੱਚ ਜਿਹੜੇ ਤੁਹਾਨੂੰ ਦੇਖਦੇ ਨੇ, ਤੁਹਾਡੀਆਂ ਵੀਡੀਓਜ਼ ਦੇਖਦੇ ਨੇ, ਕਿ ਉਹਨਾਂ ਨਾਲ ਤੁਹਾਨੂੰ
ਤਾਂ ਹੀ ਅੱਜ ਬਾਈ ਆਪਾਂ ਹੈਲਪ ਕਰਨ ਆਏ ਹਾਂ। ਸਾਨੂੰ ਇਹੀ ਸਿਖਾਇਆ ਗਿਆ ਸ਼ੁਰੂ ਤੋਂ ਘਰਦਿਆਂ ਦਾ, ਲਾਈਕ ਮੈਂ ਵੀ ਮੈਂ ਲੱਕੀ ਹਾਂ ਕਿ ਮੈਨੂੰ ਇੱਦਾਂ ਦੇ ਫਾਦਰ ਮਿਲੇ ਕਿ ਸਾਨੂੰ ਹਮੇਸ਼ਾ ਇਹੀ ਸਿਖਾਇਆ ਜਾਂਦਾ ਕਿ ਦਸਵੰਧ ਕੱਢੋ ਆਪਦਾ, ਅਤੇ ਅੱਜ ਵੀ ਅਸੀਂ ਉਹੀ ਕਰਨ ਆਏ ਹਾਂ ਕਿ ਹੈਲਪ ਕੀਤੀ ਆ, ਅਤੇ ਤੁਸੀਂ ਵੀ ਜਿੰਨੇ ਜਾਣੇ ਦੇਖਦੇ ਪਏ ਹੋ ਜ਼ਰੂਰ ਹੈਲਪ ਕਰੋ।
ਰੀਤ ਉਹ ਰੋ ਰਿਹਾ ਜਵਾਕ, ਤੂੰ ਚਲੀ ਜਾ ਉੱਥੇ, ਹਾਂ ਤੂੰ ਚਲੇ ਜਾ।
ਜੀ ਜੀ। ਤਾਂ ਬਾਪੂ ਜੀ, ਆਖਰ ਦੇ ਵਿੱਚ ਕੋਈ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਤੁਹਾਡੇ ਮਤਲਬ ਇੰਨੀ ਦੂਰੋਂ ਮਦਦ ਕਰਨ ਆਏ ਨੇ?
ਨਹੀਂ, ਆਪਾਂ ਤਾਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਬਾਈ ਹੋਣਿਆਂ ਦਾ, ਬਹੁਤ ਬਹੁਤ ਹੈਲਪ ਹੈ ਇਹਨਾਂ ਨਾਲ, ਹੋਰ ਵੀ ਕਰ ਦੇਣਗੇ। ਕਹਿਣ ਕੁਹਾਏ ਨਾਲ ਹੀ ਗੱਲ ਬਣਦੀ ਹੁੰਦੀ ਹੈ ਜੀ, ਆਪਾਂ ਘਰੇ ਬੈਠੇ ਰਹੋ, ਘਰੇ ਬੈਠੇ ਤਾਂ ਗੱਲ ਬਣਦੀ ਨਹੀਂ ਹੁੰਦੀ ਕੋਈ।
ਬਾਈ ਧੰਨਵਾਦ, ਮੈਂ ਪਹਿਲਾਂ ਵੀ ਕਿਹਾ ਸੀ, ਧੰਨਵਾਦ ਨਹੀਂ, ਤੁਸੀਂ ਆਸ਼ੀਰਵਾਦ ਦਿਓ ਬਸ, ਧੰਨਵਾਦ ਨਹੀਂ, ਅਸੀਂ ਤੁਹਾਡੇ ਨਾਲ ਆ। ਫਿਰ ਵੀ ਕਦੀ ਲੋੜ ਪਈ ਨੰਬਰ ਦੇ ਕੇ ਜਾਊਂਗਾ, ਤੁਸੀਂ ਜਦੋਂ ਕਾਲ ਕਰੋਗੇ ਆਪਾਂ ਹਾਜ਼ਰ।
ਇੱਕ ਮਰਲਾ ਗੰਢਿਆਂ ਦਾ ਲਾਉਣਾ ਪੈ ਜੇ ਨਾ ਹੀ ਖੁੱਚਾਂ ਦੁਖਣ ਲੱਗ ਜਾਂਦੀਆਂ। ਕਿੱਲਾ ਗੰਢਿਆਂ ਦਾ ਲਾ ਕੇ ਜਿਹਦਾ ਮਰ ਗਿਆ, ਪੰਜਾਹ ਹਜ਼ਾਰ ਮੁੱਢ, ਪੰਜਾਹ ਹਜ਼ਾਰ ਮੁੱਢ ਖਰਚਾ ਹੈ। ਇੱਕ ਮਰਲਾ ਗੰਢਿਆਂ ਦਾ ਲਾਉਣਾ ਹੋਵੇ ਤਾਂ ਗੋਡੇ ਦੁਖਣ ਲੱਗ ਜਾਂਦੇ ਆ। ਇਹਨਾਂ ਨੇ ਕਿੱਲਾ ਗੰਢਿਆਂ ਦਾ ਲਾਇਆ ਤੇ ਉਹ ਵੀ ਮਰ ਗਿਆ, ਆਸ ਕੋਈ ਨਹੀਂ।
ਇਹਦੇ ਨਾਲ ਪੰਤੀ ਇਉਂ ਹੋ ਜਾਂਦਾ ਨਾ, ਜੇ ਹੁਣ ਆਪਾਂ ਕਿਵੇਂ ਜਦੋਂ ਐਤਕੀ ਮਰ ਗਏ, ਗਾਂਹ ਨੂੰ ਕਿਵੇਂ ਨੱਕ ਕਰਾਂਗੇ?
ਕਹਿੰਦੇ ਨਾ ਸਰਕਾਰ ਕਹਿੰਦੀ ਆ ਤੁਸੀਂ ਬਦਲਾ ਲਿਆਓ ਫਸਲਾਂ 'ਚ, ਬਦਲਾ ਲਿਆਓ। ਇਹਨਾਂ ਨੇ ਹੁਣ ਬਦਲਾ ਲਿਆਂਦਾ, ਬਦਲਾ ਲਿਆ ਕੇ ਇਹ ਘਾਟੇ 'ਚ ਪੈ ਗਏ। ਜਾਂ ਤਾਂ ਹੁਣ ਸਰਕਾਰ ਨਾਲ ਖੜੇ, ਲੈ ਵੀ ਤੇਰਾ ਪੰਜਾਹ ਮਰਿਆ ਚੱਕ ਪੰਜਾਹ, ਫਿਰ ਦੂਜੇ ਬੰਦੇ ਨੂੰ ਹਿੰਮਤ ਹੋਊ ਯਾਰ ਕੋਈ ਨਹੀਂ ਸਰਕਾਰ ਨਾਲ ਖੜਦੀ ਆ।
ਵੱਡੀ ਯੂਨੀਵਰਸਿਟੀ ਆਪਣੀ ਪੀਏਯੂ ਜਿਹੜੀ ਐਗਰੀਕਲਚਰ ਯੂਨੀਵਰਸਿਟੀ, ਮਤਲਬ ਉਹ ਕਾਹਦੇ ਲਈ ਹੈ ਜੇਕਰ ਕਿਸਾਨ ਹੀ ਨਹੀਂ ਖੁਸ਼ ਆਪਣਾ?
ਹਾਂ, ਉਹਨਾਂ ਨੂੰ ਹੁਣ ਇੱਥੇ ਆ ਕੇ ਦੇਖਣਾ ਚਾਹੀਦਾ ਵੀ ਇਹਨਾਂ ਦਾ ਨੁਕਸਾਨ ਹੋਇਆ, ਬਦਲਾਅ ਤਾਂ ਤਾਂ ਹੀ ਆਊਗਾ ਨਾ ਵੀ ਸਰਕਾਰ ਵੀ ਥੋੜਾ ਨਾਲ ਖੜ ਜੇ। ਚਲੋ
ਪਰਜਾ ਦੇ ਵੀ ਮਹਿੰਗਾਈ ਦਾ ਹੀ ਦੌਰ ਪਾਉਣਾ, ਪਿਆਜ਼ ਮਹਿੰਗਾ ਹੋਊ।
ਤਾਂ ਹੀ ਮੰਗਦੇ ਆ ਨਾ ਐਮਐਸਪੀ ਵੀਰੇ। ਜੇ ਕਿਸੇ ਚੀਜ਼ ਦੀ ਐਮਐਸਪੀ ਹੋਊਗੀ ਤਾਂ ਅਸੀਂ ਲਾਵਾਂਗੇ। ਕਣਕ ਦੀ ਐਮਐਸਪੀ ਹੈ, ਅਸੀਂ ਕਣਕ ਲਾਉਂਦੇ ਆ, ਝੋਨਾ ਤਾਂ ਹੀ ਲਾਉਂਦੇ ਆ ਵੀਰ। ਜੇਕਰ ਹੋਰ ਸਬਜ਼ੀਆਂ ਦੀ ਜਾਂ ਗੰਢਿਆਂ ਦੀ ਐਮਐਸਪੀ ਫਾਈਨਲ ਹੋਊਗੀ, ਮੂੰਗੀ ਨਰਮੇ ਦੀ ਮਿਲੇ।
ਮੂੰਗੀ ਨਰਮੇ ਦੀ ਮਿਲੇ ਜੀ, ਗੰਨਾ ਗੰਨੇ ਦੀ ਮਿਲੇ।
ਇਹ ਉਹ ਲਾਉਣ ਲੱਗ ਜਾਣਗੇ, ਇਹ ਉਹ ਵੀ ਨਾ
ਹਾਂਜੀ, ਮੂੰਗੀ ਨਰਮਾ ਲਾਈਏ ਫਿਰ, ਹਾਂਜੀ, ਬਦਲ ਕੇ ਲਾਈਏ ਫਸਲ ਜਿਵੇਂ ਅੱਜ।
ਉਹ ਇਹੀ ਗੱਲ ਤੇ ਤਾਂ ਧਰਨੇ ਲੱਗਦੇ ਹੀ ਬਾਈ, ਲੋਕੀ ਨਹੀਂ ਸਮਝਦੇ ਗੇ, ਕਈ ਨਹੀਂ ਸਮਝਦੇ।
ਹਾਂ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਇੱਥੇ ਪਹੁੰਚਣ ਲਈ ਤੇ ਗੱਲਬਾਤ ਕਰਨ ਜੀ।
thank you ਵੀਰ ਜੀ, thank ਯੂ.
ਤੱਕ ਜਿਹੜੀ ਮਦਦ ਕਰਨ ਲਈ ਪਹੁੰਚਿਆ, ਇਹ ਇੱਕ ਤਰੀਕੇ ਦੀ ਜਿਹੜੀ ਆਪਾਂ ਕਿਸਾਨ ਮਜ਼ਦੂਰ ਏਕਤਾ ਤੇ ਕਿਸਾਨ ਮਜ਼ਦੂਰ ਵਪਾਰੀ ਏਕਤਾ ਦੀ ਵੀ ਇੱਕ ਤਸਵੀਰ ਹੈ ਕਿ ਆਪਣੇ ਹੀ ਆਪਣੇ ਦੇ ਕੰਮ ਆਉਂਦੇ ਨੇ। ਤਾਂ ਉਮੀਦ ਕਰਦੇ ਹਾਂ ਕਿ ਹੋਰ ਲੋਕ ਜਿਹੜੀ ਵੀਡੀਓ ਦੇਖ ਰਹੇ ਆ ਉਹ ਵੀ ਇਹਨਾਂ ਦੀ ਤੇ ਇਹਨਾਂ ਵਰਗੇ ਹੋਰ ਕਿਸਾਨ ਜਿਹੜੇ ਹਾਲੇ ਤੱਕ ਸਾਹਮਣੇ ਨਹੀਂ ਹੈ ਉਹਨਾਂ ਦੇ ਤੱਕ ਪਹੁੰਚ ਕਰਨ ਤੇ ਉਹਨਾਂ ਦੀ ਮਦਦ ਕਰਨ। ਦੇਖਦੇ lok awaz tv, ਧੰਨਵਾਦ।